ਰੂਪਨਗਰ ਬੇਲਾ ਚੌਂਕ ਦੇ ਵਿੱਚ ਇਸ ਟਾਈਮ ਖੜੇ ਆ, ਜਿੱਥੇ ਸੀਐਮ Bhagwant Mann ਸਾਹਿਬ ਦਾ ਰੋਡ ਸ਼ੋਅ ਹੈ ਤੇ ਉੱਥੇ ਹੀ ਸਪੋਰਟਰਸ ਇੱਥੇ ਪਹੁੰਚੇ ਆ। ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਮੈਂ ਜਗਦੀਪ ਕੌਰ ਢੱਕੀ ਆ ਜੀ, ਜ਼ਿਲ੍ਹਾ ਸੈਕਟਰੀ ਆ ਵੂਮਨ ਵਿੰਗ ਦੀ।
ਓਕੇ, ਕਿਵੇਂ ਦੇਖ ਰਹੇ ਹੋ ਅੱਜ ਦਾ ਜਿਹੜਾ ਰੋਡ ਸ਼ੋਅ ਆ ਉਹ ਉਲੀਕਿਆ ਗਿਆ, ਕਿਵੇਂ ਦੇਖਦੇ ਹੋ?
ਹਾਂਜੀ ਸਰ, ਬਹੁਤ ਵਧੀਆ ਹੈ। ਪਹਿਲੇ ਵੀ ਹੋਇਆ ਸੀਗਾ ਇੱਥੇ ਬੇਲਾ ਚੌਂਕ ਰੋਡ ਸ਼ੋਅ, ਜਦੋਂ ਸਾਡੇ ਐਮਐਲਏ ਸਾਹਿਬ ਉਸ ਟਾਈਮ ਵੀ ਮਾਨ ਸਾਹਿਬ ਆਏ ਸੀ, ਉਸ ਟਾਈਮ ਵੀ ਇਦਾਂ ਦਾ ਉਤਸ਼ਾਹ ਸੀਗਾ, ਹੁਣ ਵੀ ਉਹ ਉਤਸ਼ਾਹ ਹੈ ਤੇ ਸਾਨੂੰ ਪੂਰਾ ਯਕੀਨ ਹੈ ਕਿ ਕੰਗ ਸਾਹਿਬ ਸਾਡੇ ਅਨੰਦਪੁਰ ਸਾਹਿਬ ਤੋਂ ਜਿੱਤ ਕੇ ਲੋਕ ਸਭਾ ਜ਼ਰੂਰ ਜਾਣਗੇ।
ਕਿਸ ਉਦੇਸ਼ ਦੇ ਨਾਲ ਜਿਹੜਾ ਰੋਡ ਮੈਪ ਆ ਉਹ ਇਸ ਰੋਡ ਰੋਡ ਸ਼ੋਅ ਦਾ ਜਿਹੜਾ ਉਲੀਕਿਆ ਗਿਆ ਵਾ,
ਮਤਲਬ
ਕਿਸ ਉਦੇਸ਼ ਦੇ ਨਾਲ ਜਿਹੜਾ ਇਹ ਰੋਡ ਮੈਪ ਆ ਉਹ ਕੱਢਿਆ ਜਾਣਾ ਵਾ?
ਇਹ ਇਹ ਰੋਡ ਮੈਪ ਜਿਹੜਾ ਕੱਢਿਆ ਜਾ ਰਿਹਾ ਕੰਗ ਸਾਹਿਬ ਦੇ ਇਲੈਕਸ਼ਨ ਕਰਕੇ ਕੱਢਿਆ ਜਾ ਰਿਹਾ, ਉਹਨਾਂ ਦੀ ਸਪੋਰਟ ਲਈ ਸੀਐਮ ਸਾਹਿਬ ਆ ਰਹੇ ਤੇ ਲੋਕਾਂ ਦਾ ਉਤਸ਼ਾਹ ਵੱਡਾ ਹੈ। ਤੇ ਲੋਕਾਂ ਨੇ ਕਿਹਾ ਸੀਗਾ ਵੀ ਸੀਐਮ ਸਾਹਿਬ ਜਿੱਤਣ ਤੋਂ ਬਾਅਦ, ਵੈਸੇ ਤਾਂ ਬਹੁਤ ਵਾਰੀ ਆ ਲਿਆ ਵੀ ਇੱਕ ਤਾਂ ਇਸ ਤਰ੍ਹਾਂ ਦੀ Rally 'ਚ ਵੀ ਆਏ ਤੇ ਸੀਐਮ ਸਾਹਿਬ ਨੇ Ropar ਦੇ ਲੋਕਾਂ ਦੀ ਅੱਜ ਗੱਲ ਸੁਣੀ ਹੈ ਤੇ ਆ ਰਿਹਾ, ਤੇ ਤੁਸੀਂ ਦੇਖ ਰਹੇ ਹੋ ਲੋਕ ਵਿਆਹ ਵਿਆਹ ਵਰਗਾ ਮਾਹੌਲ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਹੋ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸਰਬਜੀਤ ਕੌਰ, ਅਨੰਦਪੁਰ ਸਾਹਿਬ ਤੋਂ ਆਏ ਜੀ।
ਅੱਛਾ ਜੀ, ਤੇ ਤੁਹਾਡੇ ਪਹਿਲਾਂ ਪਹਿਲਾਂ ਤਾਂ ਇਹ ਗੱਲ ਕਰ ਲਈਏ, ਤੁਹਾਡੇ ਇਲਾਕੇ ਦੇ ਹੀ ਨੇ ਜਿਹੜੇ ਵਿਧਾਇਕ ਦੀ ਚੋਣ ਵਾਸਤੇ ਜਿਹੜੇ ਖੜੇ ਹੋਏ ਨੇ Malwinder Singh Kang, ਕਿਵੇਂ ਦੇਖਦੇ ਹੋ ਇਸ ਰੋਡ ਮੈਪ ਨੂੰ ਤੇ Malwinder Singh Kang ਜੀ ਨੂੰ ਕਿਵੇਂ ਦੇਖਦੇ ਹੋ ਇਸ ਚੋਣਾਂ ਦੇ ਵਿੱਚ?
ਬਹੁਤ ਵਧੀਆ ਜੀ, ਸਾਡੇ ਕੈਂਡੀਡੇਟ ਬਹੁਤ ਵਧੀਆ, ਅਸੀਂ ਪੂਰਾ ਜ਼ੋਰ ਲਾ ਦਾਂਗੇ ਤਨ ਮਨ ਤਨ ਨਾਲ।
ਆ ਇਕੱਠ ਹੀ ਦੱਸ ਰਿਹਾ ਆ ਕਿ ਵੀ ਇਹ ਜਿਹੜਾ ਆ ਜਿੱਤ ਦੀ ਇੱਕ ਨਿਸ਼ਾਨੀ ਹੈ ਕਿ ਵੀ ਮਾਲਵਿੰਦਰ ਕੰਗ ਜੀ ਜਿਹੜੇ ਆ ਉਹ ਪੱਕਾ ਜਿੱਤਣਗੇ ਤੇ ਉਹ ਸਾਡੇ ਦਿੱਲੀ ਪਹੁੰਚਣਗੇ ਐਮਪੀ ਦੇ ਤੌਰ ਤੇ।
ਕੀ ਉਮੀਦ ਕਰਦੇ ਹੋ ਜਿਹੜੇ ਮੁੱਦੇ ਅੱਜ ਤੱਕ ਚੱਕੇ ਨਹੀਂ ਗਏ ਸੰਸਦ ਦੇ ਵਿੱਚ ਉਹ ਚੱਕਣਗੇ ਮਾਲਵਿੰਦਰ?
ਉਹ ਚੱਕਣਗੇ, ਉਹ ਵਾਅਦੇ ਕਰ ਰਹੇ ਆ, ਜੇ ਉਹ ਉਹਨਾਂ ਨੇ ਵਾਅਦਾ ਕੀਤਾ ਤਾਂ ਉਹ ਪੂਰਾ ਕਰਨਗੇ, ਕਿਉਂਕਿ ਜਿਵੇਂ ਕਿ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਦੇ ਜਿੱਤਣ ਵੇਲੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਵਾਰੀ-ਵਾਰੀ ਜਿਹੜੇ ਆ ਪੂਰੇ ਹੋ ਰਹੇ ਆ। ਸਾਨੂੰ ਆਸ ਆ ਕਿ ਅਗਲੇ ਤਿੰਨ ਸਾਲਾਂ ਦੇ ਵਿੱਚ ਹੋਰ ਜਿਹੜੀਆਂ ਰਹਿ ਗਈਆਂ ਕਮੀਆਂ ਉਹ ਵੀ ਪੂਰੀਆਂ ਹੋ ਜਾਣਗੀਆਂ।
ਬੀਜੇਪੀ ਨੇ ਸਾਡਾ ਅੱਠ ਸੌ ਕਰੋੜ ਦਾ ਘਪਲਾ ਕੀਤਾ ਹੋਇਆ ਹੈ। ਜਦੋਂ ਸਾਡੇ ਐਮਪੀ ਉੱਥੇ ਜਾਣਗੇ ਤੇ ਉਹ ਸਾਨੂੰ ਵਾਪਸ ਲਿਆਣਗੇ ਤੇ ਸਾਡੇ ਜਿਹੜੇ ਪੰਜਾਬ ਹੈ ਉਹ ਹੋਰ ਵੀ ਵਧੀਆ ਤੇ ਖੁਸ਼ਹਾਲ ਜਿਹੜਾ ਹੋਊਗਾ।
ਹੋਰ ਵੀ ਗੱਲ ਕਰ ਲੈਂਦੇ ਆ, ਇਲਾਕੇ ਦੇ ਵਿੱਚ ਜਿਹੜੀਆਂ ਪਹਿਲਾਂ ਵੀ ਕਈ ਸਮੱਸਿਆਵਾਂ ਸੀਗੀਆਂ ਤੇ ਉਹ ਐਮਐਲਏ ਦਿਨੇਸ਼ ਚੱਡਾ ਜੀ ਇੱਥੇ ਜਿਹੜੇ ਐਮਐਲਏ ਮੌਜੂਦ ਨੇ ਤੇ ਉਹਨਾਂ ਦੇ ਰਹਿੰਦੇ ਵੀ ਕਈ ਜਿਹੜੇ ਨਜ਼ਰ ਵਿੱਚ ਨਹੀਂ ਆ ਸਕੀਆਂ, ਕਿਵੇਂ ਦੇਖਦੇ ਹੋ ਉਹ ਚੀਜ਼ਾਂ ਸੋਲਵ ਹੋ ਸਕਣਗੀਆਂ ਕਿਵੇਂ?
ਹਾਂਜੀ ਹਾਂਜੀ, ਸਾਰੀਆਂ A to Z ਹੋਣਗੀਆਂ ਜੀ, ਸਾਨੂੰ ਪੂਰਾ ਵਿਸ਼ਵਾਸ ਹੈ ਆਪਣੇ ਕੈਂਡੀਡੇਟ ਤੇ। ਤੇ ਸਾਡੇ ਦੋ ਸਾਲ ਚ ਸਰਕਾਰ ਨੇ ਉਹ ਕੰਮ ਕਰ ਦਿੱਤੇ ਨੇ ਜਿਹੜੇ ਸੱਤਰ ਸਾਲ ਚ ਕੋਈ ਦੂਜੀਆਂ ਸਰਕਾਰਾਂ ਨੇ ਨਹੀਂ ਕੀਤੇ।
ਤੁਸੀਂ ਕੀ ਕਹਿਣਾ ਚਾਹੋ?
ਤੁਸੀਂ ਕੀ ਪੁੱਛਿਆ ਉਹਨਾਂ ਨੂੰ ਸਵਾਲ ਪੁੱਛਿਆ ਜੀ, ਉਹ ਅਨੰਦਪੁਰ ਸਾਹਿਬ ਤੋਂ ਜਿਵੇਂ ਤੁਸੀਂ ਕਹਿ ਰਹੇ ਹੋ ਦਿਨੇਸ਼ ਚੱਡਾ ਜੀ ਦੇ ਜਿਹੜੇ ਉਹ ਹੌਲੀ ਹੌਲੀ ਹੋ ਰਿਹਾ ਜੀ, ਕਿਹੜਾ ਕੰਮ ਹੈ ਜਿਹੜਾ ਤੁਹਾਨੂੰ ਲੱਗ ਰਿਹਾ ਵੀ Ropar ਸ਼ਹਿਰ 'ਚ ਨਹੀਂ ਹੋਇਆ, ਉਹਦੇ ਬਾਰੇ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ।
ਦੇਖੋ, ਪਹਿਲਾਂ ਤਾਂ ਕੈਮਰੇ ਵੱਲ ਫੇਸ ਆਪਣਾ ਕਰੋ। ਦੇਖੋ, ਕਈ ਚੀਜ਼ਾਂ ਇੱਦਾਂ ਦੀਆਂ ਜਿਵੇਂ ਕਿ ਅੰਬੂਜਾ ਸੀਮੈਂਟ ਫੈਕਟਰੀ ਦਾ ਤੁਸੀਂ ਨਾਂ ਸੁਣਿਆ ਹੋਵੇਗਾ, ਉੱਥੇ ਇੱਕ ਪੋਲਿਊਸ਼ਨ ਦੇ ਖਿਲਾਫ ਧਰਨਾ, ਹਾਂਜੀ, ਉੱਥੇ ਇੱਕ ਧਰਨਾ ਲੱਗਿਆ ਹੋਇਆ,
ਹਾਂਜੀ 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 ਸਰ, ਮੈਂ ਉੱਧਰ ਏਰੀਆ ਦੀ ਆਈ ਹਾਂ।
ਹਾਂਜੀ।
ਉਹ ਉਹਨਾਂ ਧਰਨਾਕਾਰੀਆਂ ਦਾ ਕਹਿਣਾ ਇਹ ਆ ਕਿ ਪਹਿਲਾਂ ਐਮਐਲਏ ਸਾਹਿਬ ਸਾਡੇ ਨਾਲ ਸੀ, ਪਰ ਹੁਣ ਉਹ ਸਾਡਾ ਸਾਥ ਛੱਡ ਗਏ ਆ। ਇਸ ਬਾਰੇ ਕੀ ਕਹੋ?
ਸਾਰਾ ਸਾਥ ਕੀ ਨਹੀਂ ਛੱਡਿਆ ਐਮਐਲਏ ਸਾਹਿਬ ਨੇ। ਜਿਹੜੀਆਂ ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ ਸੀਗੀਆਂ, ਉਹ ਪੂਰੀਆਂ ਹੋਈਆਂ ਹੈ। ਜਿਵੇਂ ਕਿ ਪੋਲਿਊਸ਼ਨ ਦਾ, ਉੱਥੇ ਪੋਲਿਊਸ਼ਨ ਦੀ ਵੀ ਘਾਟ ਹੋਈ ਹੈ। ਇਹ ਕਿਹੜਾ ਇੱਕਦਮ ਹੀ ਫੈਕਟਰੀ ਜ਼ਿਆਦਾ ਐਮਐਲਏ ਸਾਹਿਬ ਦੀ ਨਹੀਂ, ਅਡਾਨੀ ਅੰਬਾਨੀਆਂ ਦੀ ਫੈਕਟਰੀ ਹੈ, ਸੈਂਟਰ ਦੀ ਫੈਕਟਰੀ ਹੈ।
ਤੁਸੀਂ ਇਹ ਕੀ ਸੋਚਦੇ ਹੋ ਵੀ ਕਿ ਇਹ ਜਿਹੜਾ ਮੁੱਦਾ ਆ ਇਹ ਸੰਸਦ ਦੇ ਵਿੱਚ ਚੁੱਕਿਆ ਜਾਊਗਾ ਤੇ ਇਹਦਾ ਹੱਲ ਕਰਨ ਬਾਰੇ Malwinder Singh Kang ਜੀ ਉਹ ਸੋਚਣਗੇ, ਇਦਾਂ ਸੰਸਦ ਦੇ ਵਿੱਚ ਗੱਲ ਕਰਨਗੇ?
ਸਰ, ਜ਼ਰੂਰ ਜ਼ਰੂਰ, ਜਦੋਂ ਸੈਂਟਰ 'ਚ ਸਾਡੀ ਸਰਕਾਰ ਜਾਊਗੀ, ਸਾਡੇ ਐਮਪੀ ਜਾਊਂਗੇ ਤਾਂ ਮੁੱਦਾ ਚੁੱਕਣਗੇ ਨਾ, ਕਿਉਂਕਿ ਕੰਮ ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਲੋਕਲ ਬੰਦਿਆਂ ਨੂੰ ਕੰਮ ਮਿਲਿਆ ਜਾਵੇ, ਲੋਕਲ ਮੁੰਡਿਆਂ ਨੂੰ ਵੀ ਕੰਮ ਮਿਲਿਆ ਹੈ, ਅਠਾਹਠ ਲੋਕਾਂ ਨੂੰ ਕੰਮ ਮਿਲ ਰਿਹਾ ਇਸ ਸਾਲ।
ਠੀਕ ਹੈ, ਇਹ ਸੀਗਾ ਵੂਮਨ ਕੈਟਾਗਰੀ ਜਿਹੜੇ ਸਪੋਰਟਰਸ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਵੀ ਗੱਲ ਕੀਤੀ ਆ ਤੇ ਹੁਣ ਅੱਗੇ ਦੀ ਜਿਹੜੀ ਇੱਥੋਂ ਦੀ ਜਿਹੜੀ ਕਾਰਵਾਈ ਆ, ਇੱਥੋਂ ਦਾ ਰੋਡ ਮੈਪ ਆ, ਉਹ ਤੁਹਾਨੂੰ ਦਿਖਾਵਾਂਗੇ। G STAR TV ਚੈਨਲ ਤੇ ਜੁੜੇ ਰਹੋ।